ਪਰਚੀ ਕੱਢੀ ਆ, ਉਹ 35 ਵਾਲੀ ਆ।
34 ਆ ਜੀ।
ਕੋਈ ਨਹੀਂ।
34।
ਉਹ ਨਹੀਂ, ਨਹੀਂ, ਠੀਕ ਹੈ, ਠੀਕ ਹੈ।
ਹਾਂ, ਹਾਂ।
ਹਾਂ, ਸਹੀ ਹੈ, ਸਹੀ ਹੈ, ਬਿਲਕੁਲ ਸਹੀ। Thank you. ਆ ਲੈ ਲਓ। ਆਇਆ ਵੀ ਸ਼ੇਰਾ, ਹਾਰਲੇ ਵਾਲੀ ਕੱਢਦੇ ਹੁਣ ਥੋੜਾ ਜਿਹਾ, ਜਿਵੇਂ ਕਹਿੰਦੇ ਹੁੰਦੇ ਵੀ ਜਿਵੇਂ ਫੇਰ ਕੇ ਜੇ ਵਿੱਚੋਂ ਜੋ ਚੱਕ ਲਾ। ਏ ਚਲੋ ਜੀ, ਆ ਲਓ ਜੀ। ਲਓ ਜੀ, ਹਾਰਲੇ 23229, 23229, 23229, 23229 ਵਾਲਾ ਆ ਜਾਓ। ਆ ਦੋ ਹੀ ਹੈ ਨਾ?
ਦੋ ਹੀ ਹੈ, ਦੋ ਹੀ ਜੀ, ਦੋ ਹੀ ਹੈ।
ਤੁਹਾਡਾ ਪਿੰਡ ਕਿਹੜਾ ਹੈ? ਆ ਵੀ ਭੁਲੱਥ ਵਾਲੇ ਨੂੰ ਨਿਕਲ ਗਿਆ ਹਾਰਲੇ। ਇੱਕ ਵਾਰੀ ਜ਼ੋਰਦਾਰ ਤਾੜੀਆਂ ਮਾਰ ਦਿਓ ਮੇਰੇ ਵੀਰੋ। ਤੁਹਾਡਾ ਨਾਂ ਕੀ ਹੈ ਬਾਈ ਜੀ? ਮਨਦੀਪ ਸਿੰਘ ਭੁਲੱਥ। ਸਿੰਘ ਭੁਲੱਥ ਨੂੰ ਹਾਰਲੇ ਨਿਕਲਿਆ। ਕੱਲ ਨੂੰ ਸਵੇਰੇ ਟਾਈਮ ਨਾਲ ਆਇਓ। ਕੱਲ ਨੂੰ ਬੁਲਟ ਤੇ ਨਾਲ ਸਕੂਟਰੀ, ਪਰਸੋਂ ਨੂੰ ਟਰੈਕਟਰ ਤੇ ਮੋਹਨ ਵੀਰ ਜੀ, ਹੋਰ ਕੀ ਸੀ? ਇੱਕ ਬੁਲਟ ਪਰਸੋਂ ਨੂੰ ਕੱਢਾਂਗੇ, ਇੱਕ ਟਰੈਕਟਰ ਪਰਸੋਂ ਨੂੰ ਹੋਰ। 25-30 ਸਕਰੀਨਾਂ ਨੇ, ਹੋਰ ਛੋਟੇ ਛੋਟੇ ਬਹੁਤ ਇਨਾਮ ਨੇ। ਸੋ ਆਪਾਂ ਸਾਰੇ ਦਰਸ਼ਕਾਂ ਦੇ ਲਈ ਇਹ ਕਹਿੰਦਾ ਵੀ ਜਿਹੜੇ ਦਰਸ਼ਕ ਆਉਣਗੇ ਉਹ ਵੀ ਨਾਰਾਜ਼ ਨਹੀਂ ਜਾਣੇ ਚਾਹੀਦੇ। ਸੋ ਬਹੁਤ ਬਹੁਤ ਮੁਬਾਰਕਬਾਦ ਆ ਆਹ ਦੋਨੋਂ ਕਿਸਮਤ ਵਾਲਿਆਂ ਨੂੰ, ਜਿਨ੍ਹਾਂ ਨੇ ਇਹ ਅੱਜ ਮੇਰੇ ਵੀਰੋ ਹਾਰਲੇ ਤੇ ਕਹਿੰਦੇ ਸਕੂਟਰੀ ਮੇਰੇ ਵੀਰੋ ਆਪਣੇ ਘਰ ਲੈ ਕੇ ਜਾਣੀ ਆ। ਲੈ ਵੀ ਬਾਈ ਨਿਸ਼ਾਨ ਸਿਆਂ, ਅੱਜ ਤਾਂ ਜਿਵੇਂ ਕਹਿੰਦੇ ਉਹਨਾਂ ਵੀ ਸਾਰੇ ਪਰਿਵਾਰ ਦਾ ਚਾਅ ਨਹੀਂ ਚੱਕਿਆ ਜਾਣਾ ਵੀ ਆਹ ਗੱਲ ਟਿਕਾਣੇ ਲੱਗੀ ਹੈ, ਆਹ ਗੱਲ ਟਿਕਾਣੇ ਲੱਗੀ ਹੈ। ਬਹੁਤ ਬਹੁਤ ਮੁਬਾਰਕਬਾਦ ਹੈ। ਇਹ ਇਤਿਹਾਸ ਰਚਿਆ ਜਾ ਰਿਹਾ ਹੈ। ਇਸ ਇਤਿਹਾਸ ਦੇ ਵਿੱਚ ਆਪਾਂ ਸਾਰੇ ਆਪੋ ਆਪਣਾ ਬਣਦਾ ਯੋਗਦਾਨ ਪਾ ਰਹੇ ਹੈ। ਬਹੁਤ ਬਹੁਤ ਸਤਿਕਾਰ ਹੈ, ਬਹੁਤ ਬਹੁਤ ਧੰਨਵਾਦ। ਮਨਜੀਤ ਤੇ ਨਿਸ਼ਾਨ ਅੱਜ ਦੇ ਦੋਨੋਂ ਜਿਹੜੇ ਬੈਸਟ ਦਰਸ਼ਕ ਨਿਕਲੇ ਐ। ਕੱਲ ਨੂੰ
ਅੱਜ ਵਾਲੀਆਂ ਪਰਚੀਆਂ ਸਾਂਭ ਕੇ ਰੱਖਿਓ, ਕੁੜੀਆਂ ਵੀ ਮਿਲਣਗੀਆਂ ਤੇ।
ਕੱਲ ਨੂੰ ਤੁਹਾਨੂੰ ਹੋਰ ਪਰਚੀਆਂ ਦੇਵਾਂਗੇ। ਪਾੜਿਓ ਨਾ, ਕੋਈ ਵੀ ਪਰਚੀ ਪਾੜਿਓ ਨਾ, ਕੱਲ ਨੂੰ ਵੀ ਕੰਮ ਆਉਣਗੀਆਂ। ਹਾਂ, ਉਹੀ ਆ ਨਾ ਵੀ ਸਾਡੀ ਤਾਂ ਕਿਸਮਤ ਹੀ ਨਹੀਂ ਨਿਕਲੀ। ਹੁਣ ਇਹ ਨਾ ਹੋਵੇ ਕਿਤੇ ਦੁਬਾਰੇ ਭਾਲਦੇ ਫਿਰਨ ਕਾਰਵਾਈ। ਸੋ ਪਲੀਜ਼ ਇਸ ਗੱਲ ਦਾ ਧਿਆਨ ਰੱਖਿਓ ਵੀ ਕੱਲ ਨੂੰ ਵੀ ਆਹੀ ਪਰਚੀਆਂ ਤੇ ਤੁਹਾਨੂੰ ਨਵੀਆਂ ਪਰਚੀਆਂ ਹੋਰ ਮਿਲਣਗੀਆਂ ਜੀ। Thank you ਜੀ, ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਸਤਿਕਾਰ ਡਿੰਪਲ ਜੀ, ਬਹੁਤ ਬਹੁਤ ਧੰਨਵਾਦ।